ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ, ਨੇੜੇ ਇਹ ਸਮਾਲਸਰ ਦੇ ਹੈ। ਇਹਦੇ ਇੱਕ ਹੱਥ ਪਿੰਡ ਰੋਡੇ ਹੈ ਤੇ ਦੂਜੇ ਪਾਸੇ ਘਣੀਏ ਵਾਲਾ, ਜਿਉਣ ਵਾਲਾ, ਇਹ ਪਿੰਡ ਰਹਿ ਗਏ। ਸਮਾਲਸਰ ਇੱਥੋਂ ਬਿਲਕੁਲ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ ਖੇਤੀਬਾੜੀ ਦੇ ਨਾਲ ਨਾਲ। ਘਰ 'ਚ ਗਾਵਾਂ ਤੇ ਮੱਝਾਂ ਮਿਕਸ ਜਿਹਾ ਦੋਨੇ ਤਰ੍ਹਾਂ ਦੇ ਪਸ਼ੂ ਰੱਖੇ ਹੋਏ ਹੈ। ਸਾਈਲੇਜ ਪਾਉਂਦਾ ਬਾਈ, ਮਿਹਨਤ ਕਰਦਾ ਇਹਨਾਂ ਪਸ਼ੂਆਂ ਦੇ ਉੱਤੇ ਤੇ ਨਾਲ ਖੇਤੀਬਾੜੀ ਕਰਦਾ। ਅੱਜ ਦੀ ਵੀਡੀਓ ਚ ਇੱਕ ਇਹ ਝੋਟੀ ਵੀਰ ਨੇ ਵਿਕਾਊ ਕੀਤੀ ਹੈ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਤੇ ਬਿਲਕੁਲ ਤਾਜ਼ੀ ਸੂਈ ਝੋਟੀ ਹੈ। ਇਹਦੇ ਬਾਰੇ ਇੱਕ ਤਾਂ ਇਹ ਹੈ ਵੀ ਇਹਦਾ ਬੱਚੇ ਤੋਂ ਤੁਹਾਨੂੰ ਅੰਦਾਜ਼ਾ ਹੋਊਗਾ, ਨਾੜੂਏ ਤੋਂ ਜਚਣਾ ਪਤਾ ਲੱਗਣਾ, ਤੇ ਦੂਜਾ ਇਹ ਹੈ ਵੀ ਬਾਈ ਗੱਭਣ ਤੋਂ ਵੀ ਫੋਨ ਲਾਉਂਦਾ ਰਿਹਾ, ਸਬੱਬ ਨਹੀਂ ਬਣਿਆ, ਵੀਡੀਓ ਅੱਜ ਬਣਾ ਰਹੇ ਹਾਂ। ਸੋ ਇਹ ਝੋਟੀ ਬਿਲਕੁਲ ਤਾਜ਼ੀ ਸੂਈ, ਆਓ ਡਿਟੇਲ ਪੁੱਛੀਏ, ਜਿਹਨੂੰ ਚੰਗੀ ਲੱਗੂਗੀ ਉਹ ਵੀਰ ਤਸੱਲੀ ਕਰ ਲੂਗਾ ਆ ਕੇ। ਨੰਬਰ ਸਕਰੀਨ ਉੱਤੇ ਮੈਂ ਚਲਾ ਦੇਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਜਿਹੜੀ ਇਹ ਝੋਟੀ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ?
ਇਹ ਪਹਿਲਣ ਸੂੰਦੀ ਵੀਰੇ।
ਪਹਿਲਣ ਹੀ ਸੂਈ ਹੈ।
ਹਾਂਜੀ।
ਅੱਛਾ, ਇਹ ਸਾਰੇ ਪਸ਼ੂ ਘਰ ਦੇ ਹੀ ਆਪਣੇ?
ਸਾਰੇ ਘਰ ਦੇ ਵੀਰੇ।
ਡੇਅਰੀ ਤੇ ਪਾਉਣੇ ਹੋ ਦੁੱਧ?
ਹਾਂਜੀ, ਨੈਸਲੇ ਤੇ।
ਨੈਸਲੇ ਨੂੰ ਪਾਉਣੇ ਆ। ਕਿੰਨਾ ਕੁ ਦੁੱਧ ਹੋ ਜਾਂਦਾ ਇੱਕ ਦਿਨ ਦਾ?
ਹਾਂਜੀ। ਦੁੱਧ ਇੱਕ ਡੰਗ ਦਾ ਹੋ ਜਾਂਦਾ ਜੀ 35-36 ਕਿਲੋ ਜੀ, ਹਲੇ ਹੁਣ ਸੂਈਆਂ ਹੀ ਆ।
ਅੱਛਾ, ਹਜੇ ਸੂਆ ਪਿਆ ਹੀ ਹੈ, ਯਾਨੀ 70-75 ਕਿਲੋ ਹੁਣ ਦੁੱਧ ਹੈਗਾ।
ਹਾਂਜੀ। ਹੈਗਾ ਜੀ।
ਅੱਗੇ ਤਾਂ ਫਿਰ ਹੋਰ ਵੱਧ ਜਾਂਦਾ ਹੋਊਗਾ ਦੁੱਧ।
ਹਾਂਜੀ।
ਸੰਭਾਲਦੇ ਕਿੰਨੇ ਜਾਣੇ ਹੋ ਫਿਰ ਇਹਨਾਂ ਨੂੰ?
ਮੈਂ ਤੇ ਡੈਡੀ ਤੇ ਮੰਮਾ ਜੀ, ਤਿੰਨੇ ਆ ਜੀ।
ਅੱਛਾ, ਮਤਲਬ ਆਪ ਹੀ ਸੰਭਾਲਦੇ।
ਹਾਂਜੀ।
ਨਗ ਤਾਂ ਮੇਰੇ ਖਿਆਲ ਚ ਹੋਣਗੇ 15 ਦੇ ਨੇੜੇ ਨਾ?
ਹਾਂਜੀ, ਬੱਚੇ ਛੋਟੇ ਪਾ ਕੇ ਵਿੱਚ ਹੈਗੇ ਆ ਜੀ।
ਅੱਛਾ, ਠੀਕ ਹੈ। ਅੱਛਾ, ਜਿਹੜੀ ਇਹ ਝੋਟੀ ਆਪਾਂ ਦੱਸਦੇ ਹਾਂ ਵੀ ਪਹਿਲਾ ਸੂਆ ਸੂਈ ਹੈ, ਸੂਈ ਕਿੱਦਾਂ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਹੈ।
ਹਾਂਜੀ।
ਠੀਕ ਹੈ ਬਾਈ। ਅੱਛਾ, ਇਹਦਾ ਕੋਈ ਸੀਮਨ ਦੀ ਡਿਟੇਲ ਹੈ? ਇਹ ਝੋਟੀ ਆਪ?
ਇਹ ਆਪ ਨਵਾਬ ਦੀ ਸੀ ਵੀਰੇ, ਤੇ ਇਹਦੇ ਗਾਂਹ ਸੀਗਾ ਸਮਰਾਟ ਦਾ ਟੀਕਾ ਲੱਗਾ ਸੀ ਥੇਮ ਕਿਰੀਆਂ ਦਾ, ਉਹ ਆਪਾਂ ਆਪ ਹੀ ਲਿਆ ਸੀ PDF ਦੇ ਮੇਲੇ ਤੋਂ, ਤੇ ਸ਼ੌਂਕ ਕਰਕੇ ਉੱਥੋਂ ਲਿਆ ਸੀਗਾ।
ਅੱਛਾ, ਠੀਕ ਹੈ। ਹੂੰ।
ਤੇ ਪਸ਼ੂ ਜ਼ਿਆਦੇ ਹੋਣ ਕਾਰਨ ਇਹ ਇੱਕ ਅੱਧਾ ਪਸ਼ੂ ਵਿਕਦਾ ਰਹਿੰਦਾ, ਤੇ ਉਹ ਗਰਮੀ ਕਾਰਨ ਦੋ ਮੱਝਾਂ ਉਹ ਖਰਾਬ ਹੋ ਗਈਆਂ, ਤੇ ਕਰਕੇ ਆਹ ਵੇਚਣ ਦਾ ਸਬੱਬ ਬਣ ਗਿਆ, ਨਹੀਂ ਇਹ ਰੱਖਣੀ ਹੋਈ ਸੀ ਵੀਰੇ।
ਅੱਛਾ ਅੱਛਾ, ਨਹੀਂ ਇਹ ਰੱਖਣੀ ਸੀਗੀ।
ਹੂੰ।
ਠੀਕ ਹੈ। ਅੱਛਾ, ਇਹ ਤਾਂ ਪਰਸੋਂ ਹੀ ਸੂਈ ਹੈ, ਫਿਰ ਕੋਈ ਦੁੱਧ ਦਾ ਅੰਦਾਜ਼ਾ ਜਿਹਾ ਹੋਊਗਾ ਕਿੰਨਾ ਕੁ ਹੋਊ ਕਿ ਨਹੀਂ ਕੋਈ ਬਹੁਤਾ ਚੋਇਆ ਹੋਣਾ?
ਨਹੀਂ ਵੀਰੇ, ਬਹੁਤਾ ਚੋਇਆ ਨਹੀਂ ਐਵੇਂ।
ਠੀਕ ਹੈ। ਅੱਛਾ, ਕੀ ਡਿਮਾਂਡ ਕੀ ਕਰਦੇ ਹੋ, ਰੇਟ ਕੀ?
ਇਹਦਾ 1,05,000 ਰੁਪਇਆ ਮੁੱਲ ਕਰਦੇ।
1,05,000।
ਹਾਂਜੀ।
ਠੀਕ ਹੈ। ਸੋ ਦੋਸਤੋ, ਸੀਮਨ ਡਿਟੇਲ ਬਾਈ ਕਹਿੰਦਾ ਵੀ ਇਹ ਨਵਾਬ ਬੁੱਲ ਦੀ ਧੀ ਹੈ, ਸੋਹਣੇ ਸਿੰਗ ਦੀ ਹੈ, ਕੱਦ ਚੰਗਾ ਹੈ। ਬਾਕੀ ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਦਿਖਾ ਦਿੰਦਾ, ਚੋਣ ਵਾਲੀ ਦੀ ਵੀਡੀਓ ਬਣਾ ਰਹੇ ਹਾਂ ਅਸੀਂ। ਬਈ ਇਹਦੀ ਉਮਰ ਕਿੰਨੀ ਹੋਊ, ਅੰਦਾਜ਼ਾ ਹੈ ਕੋਈ?
ਇਹਦੀ ਉਮਰ ਹੋਊ ਵੀਰੇ 3 3.5 ਸਾਲ ਵੀਰੇ।
3 3.5 ਸਾਲ ਉਮਰ ਆ। ਦੋਸਤੋ, ਦੰਦੋਂ ਇਸ ਕਰਕੇ ਨਹੀਂ ਪੁੱਛਿਆ ਕਿਉਂਕਿ ਕਈ ਵਾਰ ਨਹੀਂ ਦੇਖੀ ਹੁੰਦੀ। ਸੋ ਢਾਂਚੇ ਦੀ ਬਣਾਵਟ ਸੋਹਣੀ ਹੈ। ਹਜੇ ਤੀਜਾ ਦਿਨ ਅੱਜ, ਪਰਸੋਂ ਸੁਬਾਹ ਹੀ ਸੂਈ ਹੈ ਇਹ।
ਹਵਾਨਾ ਚੰਗਾ ਫਿਕਸ ਜਿਹਾ ਦਿਖਾਉਂਦੀ ਹੈ। ਵੈਸੇ ਆਕਾਰ ਤਾਂ ਹਜੇ ਜਿੰਨਾ ਕੁ ਹੈਗਾ ਉਹ ਤੁਸੀਂ ਵੀਡੀਓ 'ਚੋਂ ਦੇਖ ਲਓਗੇ। ਇੱਥੋਂ ਤੁਸੀਂ ਇਹਦੇ ਸਿੰਗ ਦਾ ਡਿਜ਼ਾਈਨ ਦੇਖ ਲਓ, ਰੰਗ ਸੋਹਣੇ ਦੀ ਹੈ। ਬਾਈ ਤੋਰ ਦਿਓ ਉਹਨੂੰ। ਬੱਚੇ ਨੇ ਪਰਲੇ ਪਾਸੋਂ ਇਹਨੂੰ ਪਸਮਾਉਣਾ ਸ਼ੁਰੂ ਕਰਤਾ, ਹੋ ਸਕਦਾ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਪਸਮ ਆਵੇ, ਤੇ ਨਹੀਂ ਤਾਂ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਤਸੱਲੀ ਕਰ ਲੂਗਾ ਉਹਨੂੰ ਇਹ ਝੋਟੀ ਕਿੱਦਾਂ ਦੀ ਲੱਗਦੀ ਹੈ। ਹਜੇ ਨਿਖਰੂਗੀ ਝੋਟੀ, ਬਣਾਵਟ ਚੰਗੀ ਹੈ ਦੋਸਤੋ, ਕੱਦ ਕਾਠ ਚੰਗਾ। ਇੱਕ ਗੱਲ ਤਾਂ ਸ਼ੋਰ ਹੁੰਦੀ ਹੈ, ਜਿਵੇਂ ਇਦਾਂ ਦੀਆਂ ਪਹਿਲਣ ਝੋਟੀਆਂ ਜੇ ਤੁਸੀਂ ਕੋਈ ਖਰੀਦਦਾ ਭਰਾ ਤਾਂ ਦੂਜੇ ਸੂਏ ਇਹ ਤੋਂ ਵੱਧ ਕੇ ਵਿਕ ਜਾਂਦੀਆਂ, ਕਿਉਂਕਿ ਇੱਕ ਸੂਆ ਚੁਆ ਕੇ ਵੀ ਪਸ਼ੂ ਤਿਆਰ ਹੋ ਜਾਣਾ ਹੁੰਦਾ, ਦੂਜੇ ਸੂਏ ਮੱਝ ਬਣਨਾ ਇਹਨੇ।
ਨਾ ਪਤਾ।
ਪਹਿਲਣ ਪਸ਼ੂ ਤਾਂ ਥੋੜਾ ਨਰਮ ਹੀ ਹੁੰਦਾ। ਸੋ ਇਹ ਤੁਸੀਂ ਪਹਿਲਣ ਝੋਟੀ ਦੇਖ ਰਹੇ ਹੋ ਦੋਸਤੋ ਇਸ ਟਾਈਮ ਸਕਰੀਨ ਉੱਤੇ, ਜਿਹਨੂੰ ਜਚੇ ਉਹ ਭਰਾ ਕਾਲ ਕਰਕੇ ਗੱਲ ਕਰ ਲੂਗਾ।
ਓਏ।
ਫੇਰ ਇਹਦਾ ਢਾਂਚਾ ਦੋਸਤੋ ਦੇਖ ਲਓ। ਹੁਣ ਇਹ ਸਾਈਡ ਨੂੰ ਜਾਂਦੀ ਹੈ ਤਾਂ ਤੁਸੀਂ ਹਵਾਨਾ ਦੇਖ ਲਓਗੇ, ਹਾਲਾਂਕਿ ਅੱਗੋਂ ਵੀ ਹਵਾਨਾ ਚੰਗਾ ਰੁੱਖ ਦਿਸਦਾ। ਬਾਕੀ ਇਧਰੋਂ ਆਪਾਂ ਸਾਈਡ ਨੂੰ ਇਹਨੂੰ ਜਾਣ ਦਿੰਨੇ ਹਾਂ ਤੇ ਤੁਸੀਂ ਹੁਣ ਵੀ ਇਹਦਾ ਹਵਾਨਾ ਦੇਖ ਸਕਦੇ ਹੋ। ਹਵਾਨੇ ਦਾ ਰੁੱਖ ਚੰਗਾ ਹੈ। ਦਿਨ ਹਜੇ ਝੋਟੀ ਲਊਗੀ ਘੱਟੋ ਘੱਟ 20 ਤੋਂ 25 ਪੂਰਾ ਦੁੱਧ ਤੇ ਆਉਂਦਿਆਂ ਆਉਂਦਿਆਂ, ਪਰ ਬਣਾਵਟ ਇਹਦੇ ਪੁੜਿਆਂ ਦੀ ਸੋਹਣੀ ਦਿਸਦੀ ਹੈ, ਸਿੰਗਾਂ ਵੱਲੋਂ ਸੁਨੱਖੀ ਹੈ ਝੋਟੀ। ਕੀਮਤ ਨਹੀਂ ਘਟਾਉਂਦੀ, ਦੂਜੇ ਸੂਏ 'ਚ ਇਦੋਂ ਵੱਧ ਕੇ ਵਿਕੂਗੀ ਜਿੰਨੇ ਦੀ ਤੁਸੀਂ ਇਸ ਵਾਰ ਖਰੀਦਦੇ ਹੋ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਹੋ ਜੂਗੀ ਦੋਸਤੋ, ਤੁਹਾਨੂੰ ਇਹ ਕਿੰਨੇ ਕੁ ਦੀ ਲੱਗਦੀ ਹੈ ਉਹਦੇ ਹਿਸਾਬ ਤੇ ਤੁਸੀਂ ਰੇਟ ਲਾ ਕੇ ਦੇਖ ਲਓ।
ਦਿਖਾ ਦੇ ਵੀਰੇ।
1,05,000 ਡਿਮਾਂਡ ਵੀਰ ਨੇ ਰੱਖੀ ਹੈ। ਹਵਾਨਾ ਜਿੰਨਾ ਵੀ ਹੈ ਤੁਸੀਂ ਹੁਣ ਦੇਖ ਲਓ, ਫਿਕਸ ਹੈ, ਪੱਕੇ ਹਵਾਨੇ ਦੀ ਹੈ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਫੋਰ ਸੇਲ ਸੀ। ਧੰਨਵਾਦ। ਬਾਕੀ ਪਸ਼ੂ ਬਾਈ ਦੇ ਜ਼ਰੂਰ ਇੱਕ ਵਾਰ ਦੇਖ ਲਓ, ਚੰਗੇ ਸੰਭਾਲੇ ਆ, ਇੰਨੀ ਕੁ ਜਗ੍ਹਾ ਦੇ ਵਿੱਚ ਸੋਹਣਾ ਪਸ਼ੂ ਪਾਲਣ ਦਾ ਕੰਮ ਆ ਬਾਈ ਦਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।